ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Roshan Zameer ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਨਰਿੰਦਰਜੀਤ ਕੌਰ। ਪਿਛਲੀ ਵੀਡੀਓ ਵਿੱਚ ਆਪ ਸਭ ਨਾਲ ਞੰਞੇ ਵਾਲੇ ਕੁਝ ਅੱਖਰ ਸਾਂਝੇ ਕੀਤੇ ਸਨ, ਸੋ ਅੱਜ ਅਸੀਂ ਯਈਏ ਵਾਲੇ ਕੁਝ ਅੱਖਰ ਜਾਣਾਂਗੇ। ਆਪ ਸਭ ਨੂੰ ਬੇਨਤੀ ਹੈ ਕਿ Roshan Zameer ਚੈਨਲ ਨੂੰ ਯੂਟੀਊਬ, ਫੇਸਬੁਕ ਤੇ ਇੰਸਟਾਗਰਾਮ ਤੇ ਜ਼ਰੂਰ ਫੋਲੋ ਕਰੋ ਜੀ, ਤਾਂ ਜੋ ਸੰਪੂਰਨ ਪੈਂਤੀ ਅੱਖਰੀ ਦਾ ਪ੍ਰਚਾਰ ਹੋ ਸਕੇ। ਤੇ ਜੋ ਅੱਖਰ ਅੱਜ ਅਸੀਂ ਜਾਣਨੇ ਹਨ ਉਹ ਹਨ ਯਤਨ, ਯਾਕੈ, ਯਾਣਹੁ, ਯਾਹੂ, ਯਤ, ਯਾਤਕ ਤੇ ਯਾਪਨ। ਪਹਿਲਾ ਅੱਖਰ ਹੈ ਯਤਨ, ਜਿਸ ਦਾ ਅਰਥ ਹੈ ਯਤਨ। ਯਤਨ ਕਰੋ ਤੁਮ ਅਨੇਕ ਵਿਧ, ਰਹਿ ਨਾ ਪਾਵਹੁ ਮੀਤ। ਭਾਵ ਹੇ ਮਿੱਤਰ, ਅਨੇਕਾਂ ਕਿਸਮ ਦੇ ਯਤਨ ਕਰਕੇ ਵੀ ਤੂੰ ਇਸ ਸੰਸਾਰ ਤੇ ਸਦਾ ਲਈ ਟਿਕਿਆ ਨਹੀਂ ਰਹਿ ਸਕਦਾ। ਦੂਜਾ ਅੱਖਰ ਹੈ ਯਾ ਕੈ। ਯਾ ਦਾ ਅਰਥ ਹੈ ਜਿਸ, ਕੈ ਦਾ ਅਰਥ ਹੈ ਦੇ। ਯਾ ਕੈ ਹਾਥ ਸਮਰੱਥ ਤੇ ਕਾਰਨ ਕਰਨੇ ਜੋਗ। ਜਿਸ ਪਰਮਾਤਮਾ ਦੇ ਹੱਥ ਵਿੱਚ ਸਮਰੱਥਾ ਹੈ, ਉਹੀ ਸੰਸਾਰ ਨੂੰ ਸਾਜਣ ਦੇ ਯੋਗ ਹੈ, ਭਾਵ ਕਰਨ ਕਾਰਨ ਵਾਲਾ ਹੈ। ਤੀਜਾ ਅੱਖਰ ਹੈ ਯਾਣਹੁ, ਭਾਵ ਜਾਣੋ, ਸਮਝੋ। ਯਈਆਂ ਯਾਣਹੁ ਦ੍ਰਿੜ ਸਹੀ, ਬਿਨਸ ਜਾਤ ਇਹ ਹੇਤ। ਭਾਵ ਇਹ ਗੱਲ ਪੱਕੀ ਤਰ੍ਹਾਂ ਸਮਝ ਲਵੋ ਕਿ ਦੁਨੀਆ ਦੇ ਮੋਹ ਨਾਸ ਹੋ ਜਾਣ ਵਾਲੇ ਹਨ। ਚੌਥਾ ਅੱਖਰ ਹੈ ਯਾਹੂ, ਜਿਸ ਦਾ ਅਰਥ ਹੈ ਜਿਸ ਨੇ। ਨਾਨਕ ਤਿਹ ਉਸਤਤ ਕਰਉ ਯਾਹੂ ਕੀਓ ਸੰਜੋਗ। ਭਾਵ ਹੇ ਨਾਨਕ, ਮੈਂ ਸਦਾ ਉਸ ਪਰਮਾਤਮਾ ਦੀ ਉਸਤਤ ਕਰਦਾ ਹਾਂ, ਸਿਫਤ ਸਲਾਹ ਕਰਦਾ ਹਾਂ, ਜਿਸ ਨੇ ਮੈਨੂੰ ਆਪਣੇ ਨਾਲ ਜੋੜਨ ਦਾ ਸੰਜੋਗ ਬਣਾ ਲਿਆ ਹੈ। ਸੋ ਇਹ ਸੀ ਞੰਞੇ ਵਾਲੇ ਉਹ ਅੱਖਰ ਜੋ ਗੁਰਬਾਣੀ ਚੋਂ ਲਏ ਗਏ ਸਨ। ਹੁਣ ਜਾਣਦੇ ਹਾਂ ਪਾਲੀ ਭਾਸ਼ਾ ਚੋਂ ਲਏ ਗਏ ਕੁਝ ਸ਼ਬਦ। ਪਹਿਲਾ ਹੈ ਯਤ। ਯਤ ਦਾ ਅਰਥ ਹੈ ਗਿਆਨ ਜਾਂ ਜਾਣਨਾ, ਕਿਸੇ ਚੀਜ਼ ਬਾਰੇ ਪਤਾ ਹੋਣਾ। ਅਗਲਾ ਅੱਖਰ ਹੈ ਯਾਤਕ। ਯਾਤਕ ਦਾ ਭਾਵ ਹੈ ਜਾਣੂ, ਰਿਸ਼ਤੇਦਾਰ। ਤੇ ਆਖਰੀ ਅੱਖਰ ਹੈ ਯਾਪਨ। ਯਾਪਨ ਸ਼ਬਦ ਪਾਲੀ ਭਾਸ਼ਾ ਦਾ ਸ਼ਬਦ ਹੈ ਅਤੇ ਵਿਗਿਆਪਨ ਦਾ ਮੂਲ ਸ਼ਬਦ ਹੈ। ਯਾਪਨ ਦਾ ਅਰਥ ਹੈ ਵਿਗਿਆਪਨ, ਘੋਸ਼ਣਾ ਜਾਂ ਐਲਾਨ। ਸੋ ਇਹ ਸੀ ਅੱਜ ਦੇ ਯਈਏ ਵਾਲੇ ਕੁਝ ਅੱਖਰ। ਉਮੀਦ ਹੈ ਕਿ ਆਪ ਸਭ ਨੂੰ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਆਪ ਸਭ ਇਸ ਵੀਡੀਓ ਨੂੰ ਸ਼ੇਅਰ ਕਰਕੇ ਮਾਂ ਬੋਲੀ ਦੇ ਪ੍ਰਚਾਰ ਦੇ ਵਿੱਚ ਜ਼ਰੂਰ ਹਿੱਸਾ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।